ਟੈਗ ਦੀ ਸ਼ਿਕਾਇਤ ਹੈ ਕਿ ਟੈਗ ਹੋ ਗਿਆ ਜੀ ਕਿੰਨਾ ਸਮਾਂ ਪਹਿਲਾਂ ਗਏ ਸੀ ਇਹ ਇਹ 7 ਮਹੀਨੇ ਪਹਿਲਾਂ ਗਏ ਸੀ ਕਿੰਨੀ ਉਮਰ ਕਿੰਨੇ ਸੀ ਆ 30 ਸਾਲ ਦੀ ਉਮਰ ਸੀ ਇਹ ਜੀ ਸਾਨੂੰ ਫੋਨ ਆਇਆ ਜੀ ਉੱਥੇ ਬੇਟੇ ਨੂੰ ਅਟੈਕ ਹੋਇਆ ਜੀ ਹਾਂ ਜੀ ਕਿਹੜੀ ਜਗ੍ਹਾ ਗਏ ਸੀ ਜੀ ਲਖਤਾਂ ਤੋਂ ਮੈਰਿਜ ਵਗੈਰਾ ਹੋਈ ਵੀ ਇਹਨਾਂ ਦੇ ਹਾਂ ਵੀ ਮੈਂ ਤੁਹਾਨੂੰ ਜੀ ਦੀਸ਼ਕਾ ਜੀ ਇਹ ਟੈਗ ਹੋ ਗਏ ਜੀ ਕਿੰਨਾ ਸਮਾਂ ਪਹਿਲਾਂ ਗਈ ਸੀ ਇਹ ਇਹ 7 ਮਹੀਨੇ ਪਹਿਲਾਂ ਗਈ ਸੀ ਕਿੰਨੀ ਉਮਰ ਕਿੰਨੀ ਸੀ ਆ 30 ਸਾਲ ਦੀ ਉਮਰ ਸੀ ਜੀ ਕੀ ਕੰਮ ਕੀ ਕਰਦੀ ਸੀ ਜੀ ਕੰਮ ਉਥੇ ਗੱਡੀਆਂ ਦੀ ਰਿਪੇਅਰ ਪੂਰਤ ਵਗੈਰਾ ਸੀਗਾ ਕੰਮ ਕਿਹੜੀ ਜਗ੍ਹਾ ਗਈ ਸੀ ਅਡਮੈਂਟਨ ਸੀ ਤੁਹਾਨੂੰ ਫਿਰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉਹਨਾਂ ਦੀ ਡੈਥ ਹੋ ਗਈ ਹੈ ਜੀ ਸਾਨੂੰ ਸ਼ਾਮ ਨੂੰ 5:00 ਵਜੇ ਫੋਨ ਆਇਆ ਸੀਗਾ ਜੀ ਕਿੰਨਾ ਦਾ ਸੀ ਉਹਨਾਂ ਦਾ ਹੀ ਆਇਆ ਸੀਗਾ ਆਪਣੇ ਇੱਥੇ ਇਹਨਾਂ ਦੇ ਸਹੁਰੇ ਆ ਜੀ ਉਹਨਾਂ ਨੇ ਸਾਨੂੰ ਲਾਇਆ ਸੀਗਾ ਜੀ ਤੇ ਫਿਰ ਅਸੀਂ ਉਹਨਾਂ ਨੂੰ ਲਾਇਆ ਸੀਗਾ ਫਿਰ ਉਹ ਪੱਕਾ ਕਰਨ ਫਿਰ ਹੋਇਆ ਜੀ ਤੇ ਹੁਣ ਕਿਸ ਤਰ੍ਹਾਂ ਦਾ ਕੀ ਗੱਲਬਾਤ ਚੱਲ ਰਹੀ ਹੈ ਜੀ ਉਹਨੂੰ ਲਿਆਉਣ ਦੀ ਜਿੱਤ ਆਪਣੇ ਇਥੋਂ ਦੀ ਜੀ ਹੁਣ ਅਸੀਂ ਚਾਹੁੰਦੇ ਕਿ ਇੱਥੇ ਹੀ ਉਹਨੂੰ ਅਸੀਂ ਲੈ ਕੇ ਇੱਥੇ ਹੀ ਉਹਨੂੰ ਅੱਜ ਇੱਥੇ ਡੱਡੂਗੋੜੀ ਨੂੰ ਜੀ ਤੇ ਸ਼ਿਸ਼ਕਾਰ ਵਗੈਰਾ ਇੱਥੇ ਕਰੀਏ ਅੱਛਾ ਕਿੰਨੇ ਬੱਚੇ ਸੀ ਉਹਨਾਂ ਦੇ ਜਦ ਵਿਆਹੇ ਸੀ ਜੀ ਵਿਆਹੇ ਸੀ ਬੱਚੇ ਤਾਂ ਕਿੰਨਾ ਸਮਾਂ ਹੋ ਗਿਆ ਸੀ ਵਿਆਹ ਨੂੰ 1-2 ਸਾਲ ਹੋ ਗਏ 1-2 ਸਾਲ ਹੋ ਗਏ ਜੀ ਸਰਕਾਰ ਤੋਂ ਕੋਈ ਮੰਗ ਕਰਨਾ ਚਾਹੁੰਦੀ ਕਿ ਉਹਦੀ ਡੈੱਡ ਬੋਡੀ ਨੂੰ ਪੰਜਾਬ ਚ ਇੱਥੇ ਲਿਆਉਣ ਦਿੱਤਾ ਜਾਵੇ ਸਾਡੀ ਮੱਤ ਕੀ ਦੀ ਜਾਵੇ ਤੁਹਾਡਾ ਬ੍ਰਦਰ ਲੱਗਦਾ ਸਹੀ ਹੈ ਹਾਂਜੀ ਮੇਰੇ ਤੋਂ ਛੋਟਾ ਸੀ ਛੋਟਾ ਸੀ ਇਹ ਜੀ ਸਾਨੂੰ ਫੋਨ ਆਇਆ ਹੈ ਜੀ ਉੱਥੇ بیٹے ਨੂੰ ਅਟੈਕ ਹੋਇਆ ਹੈ ਜੀ ਹਾਂਜੀ ਕਿੰਨੀ ਉਮਰ ਕਿੰਨੀ ਸੀ ਜੀ ਤਕਰੀਬਨ 30 ਸਾਲ ਸੀ ਕਿੰਨੇ ਸਮਾਂ ਪਹਿਲਾਂ ਗਿਆ ਸੀ ਤਕਰੀਬਨ ਪੌਣੇ 7 ਮਹੀਨੇ 7 ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਜੀ ਕਿੱਡੀ ਜਗ੍ਹਾ ਗਿਆ ਸੀ ਐਡਮਿਟਣ ਗਿਆ ਸੀ ਐਡਮਿਟਣ ਗਿਆ ਸੀ ਇਹ ਕਿਹਨਾਂ ਸਰਕਾਰ ਤੋਂ ਕੀ ਮਦਦ ਕਰਦੇ ਕੀ ਹੁੰਦਾ ਕਾਤ ਮਦਦ ਕਰਦੇ ਆ ਜੀ ਪਰਿਵਾਰ ਦੀ ਮਦਦ ਕੀਤੀ ਜਾਵੇ ਡੈੱਡ ਬਾਡੀ ਲਿਆਉਣ ਤੇ ਸਹਾਇਤਾ ਕੀਤੀ ਜਾਵੇ ਜੀ ਤੇ ਸਰਕਾਰ ਇਹਦੇ ਪ੍ਰਬੰਧ ਜਲਦੀ ਤੋਂ ਜਲਦੀ ਕੀਤੇ ਜਾਣ ਤਾਂ ਕਿ ਪਰਿਵਾਰ ਨੂੰ ਥੋੜਾ ਬਲਾਂ ਕੋਈ ਤਾਰਸ ਮਿਲ ਸਕੇ ਤੈਗ ਦੀ ਸ਼ਿਕਾਇਤ ਦੱਸਦੇ ਜੀ ਠੀਕ ਕਿੰਨੇ ਸਮਾਂ ਪਹਿਲਾਂ ਗਏ ਸੀ 7 ਕਿ ਮਹੀਨੇ ਪਹਿਲਾਂ ਗਏ ਸੀ ਠੀਕ ਕਿਹੜੀ ਜਗ੍ਹਾ ਗਏ ਸੀ ਜੀ ਲਰਟਨ ਸੀ ਮੈਰिज ਵਗੈਰਾ ਹੋਈ ਵੀ ਇਹਨਾਂ ਦੇ ਹਾਂ ਜੀ ਮੈਂ ਤਾਂ ਜ਼ਰਾ ਤੁਹਾਡੇ ਕੀ ਲੱਗਦੇ ਸੀਗੇ ਜੀ ਆਪਣੇ ਲੜਕਾ ਸੀ ਲੜਕਾ ਸੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਇਹ ਫੋਨ ਲਾਇਆ ਜੀ ਇਹਨਾਂ ਨੇ ਹਰੀਕਾ ਲੈਣ ਜੀ ਕਿੰਨੀ ਕੁ ਉਮਰ ਕਿੰਨੀ ਸੀ ਇਹ ਉਹ 29 30 ਸਾਲ ਦੀ ਸੀ ਓਕੇ ਡੈਡ ਬੋਡੀ ਦੇ ਹਨ ਵਾਰੇ ਕੀ ਕਰਦੇ ਜਾਂ ਕੋਈ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਜੀ ਇਹੀ ਮੰਗਾ ਵੀ ਸਾਡੀ ਜਿਹੜੀ ਡੈਡ ਬੋਡੀ ਆ ਸਾਡੀ ਇੱਥੇ ਪੰਜਾਬ ਵਿੱਚ ਲਿਆਉਣ ਦੀ ਕਿ ਸਹਾਇਤਾ ਕਰਨਾ ਜੀ ਠੀਕ ਅੱਛਾ ਕੀ ਕੰਮ ਕੀ ਕਰਦੇ ਸੀ ਜੀ ਉੱਥੇ ਤੁਹਾਡਾ ਬੇਟਾ ਜਿਹੜਾ ਸੀ ਉਥੇ ਹੀ ਕਾਰਾਂ ਵਾਲੀ ਏਜੰਸੀ ਜੁੰਸੀ ਤੇ ਲੱਗਿਆ ਸੀਗਾ ਆਪਾਂ ਦਾ ਖਰਕਾ ਇਹ ਵੀ ਨਹੀਂ ਆ ਪਤਾ ਤਾਂ ਉਹਨਾਂ ਨੂੰ ਹੀ ਅਕਸਰ ਲੜਕੀ ਨੂੰ ਪਤਾ ਹੈ ਜੀ ਹਾਂਜੀ ਅੱਛਾ ਉਹ ਵੀ ਨਾਲ ਆ ਰਹੇ ਜੀ ਉਹਨੇ ਮੈਸੇਜ ਵੀ ਹਾਂ ਜੀ ਉਹ ਵੀ ਨਾਲ ਆਉਣਗੇ ਠੀਕ ਹੈ ਜੀ ਦਿੱਕਤੋਂ ਤਿੱਕਰ ਸਸਕਾਰ ਕੀਤਾ ਜਾਏਗਾ ਕੋਈ ਬਈ ਅੰਤ ਤਾ ਜੀ ਹੁਣ ਉਧਰੋਂ ਭੇਜਣ ਤੇ ਆ ਵੀ ਕਦੋਂ ਭੇਜਦੇ ਆ ਕੀ ਪ੍ਰੋਸੈਸ ਚੱਲ ਰਿਹਾ ਕੋਈ ਪਤਾ ਲੱਗ ਰਿਹਾ ਜੀ ਕਿਸ ਤਰ੍ਹਾਂ ਦਾ ਨਹੀਂ ਜੀ ਸਾਡੀ ਹਜੇ ਕੋਈ ਗੱਲ ਨਹੀਂ ਇਹ ਸਾਡੇ ਪਿੰਨ ਦਾ ਬੱਚਾ ਸੀਗਾ ਜੀ ਪੂਰਾ ਹੁਣ ਹਾਰ ਸੀਗਾ ਜੀ ਜੀ 7 ਕੁ ਮਹੀਨੇ ਪਹਿਲਾਂ ਗਿਆ ਸੀਗਾ ਜੀ ਇਹ ਕੈਨੇਡਾ ਜੀ ਤੇ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਇਹਨਾਂ ਦੀ ਮੌਤ ਹੋ ਗਈ ਜਦੋਂ ਘਰ ਦੇ ਪਾਲਿਆਂ ਨੂੰ ਫੋਨ ਆਇਆ ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਵਥੀ ਗਈ ਹੈ ਜੀ ਜੀ ਅਸੀਂ ਹੁਣ ਕੀ ਪ੍ਰੋਸੈਸ ਚੱਲ ਰਿਹਾ ਹੈ লাশ ਨੂੰ ਇੱਥੇ ਲਿਆਉਣ ਵਾਸਤੇ ਡੈੱਡ ਬੋਡੀ ਨੂੰ ਪ੍ਰੋਸੈਸ ਅਸੀਂ ਜੀ ਕੋਸ਼ਿਸ਼ ਕਰ ਰਹੇ ਹਾਂ ਜੀ ਜਲਦੀ ਤੋਂ ਜਲਦੀ ਉਹਨਾਂ ਦੀ ਡੈੱਡ ਬੋਡੀ ਸਾਡੇ ਕੋਲੇ ਪੰਜਾਬ 'ਚ ਪਹੁੰਚ ਜਾਏ ਅਸੀਂ ਸਾਰੇ ਪਾਸੋਂ ਸਰਕਾਰ ਤੋਂ ਵੀ ਸਹਾਇਤਾ ਮੰਗਦੇ ਹਾਂ ਜੀ ਉਧਰਲੀ ਸਰਕਾਰ ਨੂੰ ਵੀ ਆਨੇ ਜੀ ਸਾਡੀ ਕੋਈ ਜਲਦੀ ਤੋਂ ਜਲਦੀ ਸਹਾਇਤਾ ਕਰੇ ਆ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਵੀ ਗੱਲ ਹੋਈ ਹੈ ਜੀ ਹੋਈ ਹੈ ਜੀ ਐਮਐਲਏ ਸਾਹਿਬ ਨਾਲ ਹੋਈ ਸੀਗੀ ਮੋਲਕ ਸਿੰਘ ਸਾਡਾ ਜੈਤੋ ਹਲਕੇ ਦਾ ਜੀ ਉਹ ਆਂਦੇ ਸੀ ਕਰ ਰਹੇ ਆ ਕੋਸ਼ਿਸ਼ ਅਸੀਂ ਜੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ ਕਿੰਨੀ ਉਮਰ ਕਿੰਨੀ ਸੀ ਰੱਖ ਕੇ ਦੀ 29 ਸਾਲ ਦੀ ਉਮਰ ਸੀਗੀ ਜੀ ਕਿਤੇ ਕੋਈ ਕਿਤੇ ਕ੍ਰੈਡਿਟ ਬੁਡੀ ਲਿਆਦੀ ਜਾ ਸਕਦੀ ਏ ਪਿੰਡ ਜੀ ਕੋਸ਼ਿਸ਼ ਤਾਂ ਜੇ ਸਾਡੀ ਤਾਂ ਜਲਦੀ ਹੈ ਜੀ ਜਲਦੀ ਤੋਂ ਜਲਦੀ ਆਵੇ ਜੀ ਕੋਸ਼ਿਸ਼ ਕਰ ਰਹੇ ਆ ਅਸੀਂ ਜੀ